ਵਿਦੇਸ਼ ਦੀ ਧਰਤੀ ਤੇ ਰੋਜੀ ਰੋਟੀ ਕਮਾਉਣ ਗਏ ਗੰਨਾ ਪਿੰਡ ਦੇ ਨੌਜਵਾਨ ਧਰਮਿੰਦਰ ਦੀ ਏਜੰਟਾਂ ਦੀ ਗਲਤ ਨੀਤੀ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਇਨਸਾਫ ਲੈਣ ਲਈ ਮ੍ਰਿਤਕ ਦੇਹ ਦਾ ਸੰਸਕਾਰ ਨਾ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਕਾਰਵਾਈ ਨਾ ਹੁੰਦੀ ਦੇਖ ਪਰਿਵਾਰ ਵਾਲਿਆਂ ਨੇ ਮੁਠੱਡਾ ਕਲਾਂ ਦੇ ਕਾਂਤੀ ਮੋਹਨ ਨਾਲ ਸੰਪਰਕ ਕਰਕੇ ਡੀਐਸਪੀ ਦਫ਼ਤਰ ਫਿਲੌਰ ਅੱਗੇ ਧਰਨਾ ਲਗਾ ਦਿੱਤਾ। ਧਰਨਾ ਲੱਗਾ ਦੇਖ ਮੌਕੇ ਤੋਂ ਲੰਘ ਰਹੇ ਮੌਜੂਦਾ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਵੀ ਧਰਨੇ ਵਿੱਚ ਸ਼ਾਮਲ ਹੋਏ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਪ੍ਰਸ਼ਾਸਨ ਨਾਲ ਇਸ ਮਸਲੇ ਤੇ ਗੰਭੀਰਤਾ ਨਾਲ ਗੱਲਬਾਤ ਕਰਨ ਦੀ ਗੱਲ ਕੀਤੀ। ਇਸ ਦੌਰਾਨ ਪਰਿਵਾਰ ਦਾ ਦੋਸ਼ ਸੀ ਕਿ ਇਸ ਮਾਮਲੇ ਵਿੱਚ ਸਾਰੇ ਲੋੜੀਂਦੇ ਲੋਕਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਜਦਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਇੱਕ ਵਿਅਕਤੀ ਨੂੰ ਵੀ ਛੱਡ ਦਿੱਤਾ ਗਿਆ ਸੀ। ਇਸ ਮਾਮਲੇ ਨੂੰ ਲੈ ਕੇ ਹੀ ਧਰਨਾਕਾਰੀਆਂ ਨੇ ਸਪਸ਼ਟ ਕੀਤਾ ਕਿ ਉਨਾ ਸਮਾਂ ਉਹ ਮ੍ਰਿਤਕ ਧਰਮਿੰਦਰ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ, ਜਿੰਨਾ ਚਿਰ ਸਾਰੇ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ।
ਅਸੀਂ ਅੱਜ ਇਸ ਕਰਕੇ ਇਕੱਤਰ ਹੋਏ ਹਾਂ ਕਿ ਸਾਡੇ ਇੱਕ ਸਾਥੀ ਮਹਿੰਦਰਪਾਲ ਜਿਹੜੇ ਆ, ਉਹਨਾਂ ਨੇ ਵਿਦੇਸ਼ ਜਾਣਾ ਸੀ। ਜੰਮੂ ਦੇ ਕੁਛ ਏਜੰਟ ਸੀਗੇ, ਉਹਨਾਂ ਦੇ ਨਾਲ ਇਹਨਾਂ ਦੇ ਘਰਦਿਆਂ ਦੀ, ਮਤਲਬ ਇਹਨਾਂ ਦੀ ਪਹਿਲਾਂ ਗੱਲ ਹੋਈ ਸੀ। ਤਾਂ ਉਹ ਜਿਹੜੇ ਏਜੰਟ ਆ, ਉਹਨਾਂ ਨੇ ਉਹਨੂੰ ਲੈ ਕੇ ਗਏ ਮਹਿੰਦਰਪਾਲ ਨੂੰ, ਸਾਥੀ ਨੂੰ। ਉੱਥੇ ਵਿਦੇਸ਼ ਵਿੱਚ ਜਾ ਕੇ ਹਾਈਪੋਥੀਰੀਆ ਦੇ ਨਾਲ ਜਿਹੜਾ ਉਹਨਾਂ ਦੀ ਮੌਤ ਹੋ ਗਈ। ਠੰਡ ਵਿੱਚ ਜਿਹੜਾ ਟੈਂਪਰੇਚਰ ਲੋ ਦੇ ਵਿੱਚ ਉਹਨਾਂ ਨੂੰ ਛੱਡ ਗਿਆ ਕਿਤੇ ਉਹ ਏਜੰਟ ਤੇ ਉਹਨਾਂ ਦੀ ਮੌਤ ਹੋ ਗਈ। ਅੱਜ 4-5 ਦਿਨ ਹੋ ਗਏ, ਉਹਨਾਂ ਦੀ ਇੱਥੇ ਲਾਸ਼ ਆਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਮਿਲੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਏਜੰਟ ਮਾਫੀਆ ਦੇ ਨਾਲ ਮਿਲੀ ਭੁਗਤ ਉਹਨਾਂ ਦੀ ਹੋਈ ਆ। ਇਹ 131 ਨੰਬਰ FIR 6/5/24 ਨੂੰ ਹੋਈ ਸੀ। ਇਹਦੇ ਵਿੱਚ ਪੰਜ ਸਾਥੀਆਂ ਦੇ ਜਿਹੜੇ ਆ ਨਾਮ ਦਿੱਤੇ ਸੀਗੇ, ਤਾਂ ਲੇਕਿਨ ਇੱਕੋ ਹੀ ਜਿਹੜਾ ਸਾਥੀ ਆ ਆਪਣਾ ਟਰੈਵਲ ਏਜੰਟ ਆ ਜਿਹੜਾ, ਉਹਦੇ ਉੱਤੇ FIR ਕਰਕੇ ਬਾਕੀ ਸਾਰਿਆਂ ਨਾਲ ਪੁਲਿਸ ਨੇ ਮਿਲੀ ਭੁਗਤ ਕਰ ਲਈ। ਜਦੋਂ ਇਹ ਗੱਲ ਅਸੀਂ ਇੱਥੇ DSP ਦਫ਼ਤਰ ਫਿਲੌਰ ਔਰ SHO Phillaur ਜੀ ਦੇ ਧਿਆਨ 'ਚ ਲਿਆਂਦੀ, ਤਾਂ ਉਹਨਾਂ ਨੇ ਜਲਦੀ ਜਲਦੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਔਰ ਜਿਹੜੀਆਂ ਕਿ ਸਾਡੇ ਦੁਆਰਾ ਦਿੱਤੇ ਹੋਏ ਤੱਥ ਫੈਕਟ ਜਿਹੜੇ ਆ ਉਹ ਪ੍ਰੋਪਰ ਠੀਕ ਸਾਬਤ ਹੋਏ। ਤਾਂ ਅਸੀਂ ਇਹਨਾਂ ਨੂੰ ਵਾਰ-ਵਾਰ ਮੰਗ ਕੀਤੀ ਕਿ ਇਹਦੇ ਵਿੱਚ ਜਿਹੜੇ ਹਜੇ ਕਾਨੂੰਨੀ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, 302 ਲੱਗਣੀ ਚਾਹੀਦੀ ਆ ਔਰ ਜਿਹੜਾ ਸੈਕਸ਼ਨ 13 ਪੰਜਾਬ ਮਾਨਵ ਤਸਕਰੀ ਦਾ ਪੰਜਾਬ ਟਰੈਵਲ ਐਕਟ ਆ, ਉਹ ਵੀ ਨਹੀਂ ਲਗਾਇਆ ਸੀ, 406, 420, ਸਿਰਫ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਿਹੜਾ ਉਹਨਾਂ ਨੂੰ ਕਿ ਨੋਟਿਸ ਦੇ ਕੇ ਉਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ ਤੇ ਸਾਥੀ ਜਿਹੜੇ ਆ ਉਹ ਟਰੈਵਲ ਏਜੰਟ ਜਿਹੜੇ ਆ ਉਹ ਬਚ ਕੇ ਨਿਕਲ ਜਾਣ। ਜਦੋਂ ਅਸੀਂ ਜ਼ੋਰਦਾਰ ਆਵਾਜ਼ ਜਿਹੜੀ ਇੱਥੇ ਉਠਾਈ ਤੇ ਇਹਨਾਂ ਨੇ ਕੱਲ੍ਹ ਤੇ ਪਰਸੋਂ ਦੇ ਵਿੱਚ ਦੋ ਜਿਮਨੀਆਂ ਜਿਹੜੀਆਂ ਇਸ ਮੁਕੱਦਮੇ ਦੇ ਅੰਦਰ ਦਿੱਤੀਆਂ। ਕੱਲ੍ਹ ਜਿਹੜਾ ਆ ਇੱਕ ਟਰੈਵਲ ਏਜੰਟ ਨੂੰ ਲੈ ਕੇ ਆਏ ਸੀ, ਬਾਅਦ ਚ ਨੋਟਿਸ ਦੇ ਕੇ ਛੱਡਤਾ। ਜਦੋਂ ਅਸੀਂ ਫੋਲੋ ਕੀਤਾ, ਅਸੀਂ ਇੱਥੇ ਹੀ ਸੀਗੇ, ਅਸੀਂ ਇਹਨਾਂ ਕੋਲ ਦਰਖਾਸਤ ਲੈ ਕੇ ਵੀ ਗਏ ਕਿ ਬਈ ਸਾਡੀ ਦਰਖਾਸਤ ਦੁਆਰਾ ਜਿਹੜੀ ਤੇ ਕਾਰਵਾਈ ਕੀਤੀ ਜਾਵੇ, ਨਾਲੇ ਦੋਸ਼ੀਆਂ ਨੇ ਜਿਨ੍ਹਾਂ ਨੇ ਕਾਨੂੰਨੀ ਕਾਰਵਾਈ ਅਮਲ 'ਚ ਪ੍ਰੋਪਰ ਨਹੀਂ ਲਿਆਂਦੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ DSP ਸਾਹਿਬ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਇਹਨਾਂ ਨੇ ਕਿਹਾ ਕਿ ਸਾਨੂੰ ਪਤਾ ਜੋ ਕਿੱਦਾਂ ਇਨਵੈਸਟੀਗੇਸ਼ਨ ਕਰਨੀ ਹੈ, ਤੁਸੀਂ ਸਾਡੀ ਗੱਲ 'ਚ ਨਾ ਆਓ। ਲੇਕਿਨ ਅਸੀਂ ਜਿਹੜੇ ਤੱਥ ਦਿੱਤੇ ਸੀ, ਫਿਰ ਉਹਨਾਂ ਤੇ ਕੰਮ ਵੀ ਕਰ ਰਹੇ ਇੱਕ ਪਾਸੇ। ਤਾਂ ਹੁਣ ਰਾਤੀ 6:30 ਵਜੇ ਇੱਕ ਦੋਸ਼ੀ ਲੈ ਕੇ ਆਏ ਆ। ਸਾਡੀ ਜ਼ੋਰਦਾਰ ਮੰਗ ਆ ਕਿ ਅਸੀਂ ਕ੍ਰੀਮੇਸ਼ਨ ਕਰਨ ਤੋਂ ਬੈਠੇ ਆ, ਅਸੀਂ 4-5 ਦਿਨ ਤੋਂ ਵੇਟ ਕਰ ਰਹੇ ਆ। ਤੇ ਜਿਹੜੇ ਸਾਥੀ ਆ ਉਹ ਇਹ ਜਿਹੜੇ ਪੁਲਿਸ ਪ੍ਰਸ਼ਾਸਨ ਆ, ਇਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਜਿਹੜੇ ਟਰੈਵਲ ਏਜੰਟ ਉਹਨਾਂ ਨਾਲ ਮਿਲੀ ਭੁਗਤ ਹੈ।
ਜੇ ਹੁਣ ਨਹੀਂ ਕਾਰਵਾਈ ਕਰਦੇ ਫਿਰ?
ਤਾਂ ਅਸੀਂ ਸਾਥੀਆਂ ਨਾਲ ਜਿਹੜਾ ਆ ਮਿਲ ਕੇ ਇਹਨਾਂ ਦੀ ਸਲਾਹ ਲੈ ਕੇ ਪਰਿਵਾਰਕ ਮੈਂਬਰਾਂ ਦੀ, ਤਾਂ ਜਿਹੜਾ ਆ ਉਹ ਅਗਲਾ ਸਟੈਪ ਤੁਹਾਨੂੰ ਅਨਾਉਂਸ ਕਰ ਰਹੇ ਹਾਂ ਜਲਦੀ।
ਕਰ ਰਹੇ ਸੀਗੇ ਵੀ ਬੋਡੀ ਅੰਦਰ ਰੱਖ ਦੇਣੀ?
ਬਿਲਕੁਲ ਰੱਖਾਂਗੇ, ਜੇ ਉਹ ਨਹੀਂ ਸਾਡੀ ਹਜੇ ਵੀ ਕੋਈ ਗੱਲ ਸੁਣਦਾ ਤਾਂ ਜ਼ਰੂਰ ਰੱਖਾਂਗੇ, ਲੇਕਿਨ ਜੇ ਉਹ ਸਾਡੀ ਕੋਈ ਗੱਲ, ਜਿਹੜਾ ਉੱਚ ਅਧਿਕਾਰੀ ਆ ਐਸਪੀ ਸਾਹਿਬ ਇੱਥੇ ਲਾਗੇ ਆਏ ਹੋਏ ਆ, ਜਾਣਕਾਰੀ ਮਿਲੀ ਆ, ਜੇ ਉਹ ਆ ਕੇ ਸਾਡੀ ਕੋਈ ਗੱਲ ਸੁਣਾਉਂਦੇ ਤਾਂ ਉਹ ਜਿਹੜੀ ਵਿਚਾਰਨਯੋਗ ਰਹੇਗੀ ਗੱਲ।